ਅਸੀਂ ਇਹਦੇ ਉੱਤੇ ਪੂਰੀ ਤਰ੍ਹਾਂ ਨਾਲ ਪਾਰਟੀ ਦ੍ਰਿੜ ਸੰਕਲਪ ਹੈ ਔਰ ਮੈਂ ਕੱਲ ਹਰ ਵਿਧਾਨ ਸਭਾ 'ਚ ਕਿਸਾਨ ਮਾਰੂ, ਦਲਿਤ ਮਾਰੂ, ਗਰੀਬ ਮਾਰੂ, ਇਹ ਜਿਹੜੀ ਸਰਕਾਰ ਹੈ ਇਹਦੀ ਅਰਥੀ ਫੂਕ ਯਾਤਰਾ ਜਿਹੜੀ ਆ ਪਾਰਟੀ ਪੂਰੀਆਂ ਵਿਧਾਨ ਸਭਾ 117 ਦੀਆਂ 17 ਵਿਧਾਨ ਸਭਾ 'ਚ ਕਰੇਗੀ। ਰੁਕਣ ਵਾਲੇ ਨਹੀਂ ਅਸੀਂ, ਕਿਉਂਕਿ ਸਾਨੂੰ ਪਤਾ ਹੈ ਕੋਈ ਐਨਜੀਓ ਵੀ ਕੈਂਪ ਲਾਉਂਦਾ ਹੈ, ਇਹ ਜਿਹੜੇ ਅੱਗੇ ਡਾਕਟਰ ਕਹਿੰਦਾ ਮੈਂ ਅੱਖਾਂ ਦਾ ਫ੍ਰੀ ਕੈਂਪ ਲਾਣਾ, ਕਿਹਾ ਉਹ ਤੇ ਰੋਕ ਲਾ ਦੇਣਗੇ, ਨਾਮ ਤੇ ਉਹਨੂੰ ਵੀ ਲਿਖਣਾ ਉਹਦਾ। ਕੋਈ ਕਹਿੰਦਾ ਜੀ ਕਿ ਮੈਂ ਫਲਾਣੀ ਜਗ੍ਹਾ ਦੇ ਉੱਤੇ ਅੱਜ ਕੋਈ ਕਿਤਾਬਾਂ ਵੀ ਵੰਡਣ ਜਾਂਦਾ ਨਾ, ਉਹ ਵੀ ਨੋਟ ਕਰਦਾ ਮੈਂ ਕਿਹਨੂੰ ਕਿਹਨੂੰ ਕਿਤਾਬ ਦਿੱਤੀ ਹੈ। ਉਹ ਤੁਸੀਂ ਤਾਂ ਉਹਨਾਂ ਦੇ ਨਾਂ ਲਿਖਾ ਦਿੰਦੇ ਹੋ ਪੱਤਰਾਂ ਤੇ, ਜਿਨ੍ਹਾਂ ਦਾ ਪੰਜਾਬ ਤੋਂ ਲੈਣਾ ਦੇਣਾ ਨਹੀਂ, ਨਾ ਪੰਜਾਬੀਅਤ ਤੋਂ ਲੈਣਾ ਦੇਣਾ। ਤੁਸੀਂ ਮੇਰਾ ਪੂਰਾ ਪੰਜਾਬ ਠੇਕੇ ਤੇ ਦਿੱਤਾ ਹੈ। ਕੋਈ ਆਫਿਸ ਐਸਾ ਨਹੀਂ ਹੈ ਜਿੱਥੇ ਦਿੱਲੀ ਵਾਲੇ ਨਹੀਂ ਆ ਕੇ ਬੈਠੇ। ਅਸੀਂ ਤੇ ਪੰਜਾਬ ਦੇ ਗਰੀਬ ਦੀ ਲੜਾਈ ਲੜਨੀ ਹੈ, ਕਿਸਾਨ ਦੀ ਲੜਾਈ ਲੜਨੀ ਹੈ, ਦਲਿਤ ਦੀ ਲੜਾਈ ਲੜਨੀ ਹੈ। ਦੇਖਦੇ ਹਾਂ ਤੁਹਾਡੇ 'ਚ ਕਿੰਨਾ ਜ਼ੋਰ ਆ, ਸਾਡੇ 'ਚ ਕਿੰਨਾ ਜ਼ੋਰ ਆ। ਬੜੀਆਂ ਸਿੱਧੀਆਂ ਸਿੱਧੀਆਂ ਗੱਲਾਂ। ਮੈਂ ਤਾਂ ਚਾਹੁੰਦਾ ਕਿ ਤੁਸੀਂ ਪੰਗਾ ਪਾਓ ਸਾਡੇ ਨਾਲ। ਮੈਂ ਕੋਈ ਉਹ ਅਸੀਂ ਉਹ ਲੋਕ ਆ ਜਿਹੜੇ ਤੁਹਾਡੀਆਂ ਅੱਖਾਂ ਕੱਢਣਗੇ ਨਾ, ਉਨੀਆਂ ਹੀ ਤੇਜ਼ੀ ਨਾਲ ਅੱਖਾਂ ਤੁਹਾਡੇ ਨਾਲ ਮਿਲਣਗੀਆਂ, ਕਿਉਂਕਿ ਇਹ ਸਾਫ ਸੁਥਰੇ ਲੋਕ ਆ, ਸਿਰਫਿਰੇ ਲੋਕ ਆ, ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦੇ ਨੇ। ਮੋਦੀ ਸਾਹਿਬ ਦਾ ਹੁਕਮ ਹੈ ਔਰ ਮੋਦੀ ਸਾਹਿਬ ਪੰਜਾਬ ਨੂੰ ਲੈ ਕੇ ਬੜੇ ਸੰਵੇਦਨਸ਼ੀਲ ਨੇ। ਪੰਜਾਬ ਦੇ ਲੋਕਾਂ ਦੇ ਪ੍ਰਤੀ ਉਹਨਾਂ ਦਾ ਸਨੇਹ, ਜਿਹੜੇ ਉਹਨਾਂ ਨੇ ਕੰਮ ਕੀਤੇ ਉਹਨਾਂ ਦੀ ਜਰਾ ਨਜ਼ਰ ਮਾਰੋ। ਇਸ ਕਰਕੇ ਇਹ ਰਾਜਪੁਰੇ ਦੀ ਰੈਲੀ ਨੇ ਇਹਨਾਂ ਨੂੰ ਡਰਾਤਾ। ਅਜੇ ਤੇ ਇੱਕੋ ਹੀ ਹੈ, ਅਜੇ 11 ਰੈਲੀਆਂ ਬਚਦੀਆਂ ਹਰ ਪਾਰਲੀਮੈਂਟ 'ਚ। ਪਰ ਹੁਣ ਜਿਹੜਾ ਇਹ ਖੱਖਰਾ ਇਹਨਾਂ ਨੇ ਛੇੜਿਆ, ਪਹਿਲਾਂ ਇਹਨੂੰ ਨਿਪਟ ਲਈਏ। ਔਰ ਮੈਂ ਤੁਹਾਨੂੰ ਇਹ ਵੀ ਯਕੀਨ ਦਿਲਾਣਾ, ਕੈਂਪ ਨਹੀਂ ਉਹ ਰੁਕਣੇ, ਕੈਂਪ ਕਿਸੇ ਕੀਮਤ ਤੇ ਨਹੀਂ ਰੁਕਣੇ। ਹੁਣ ਮੈਂ ਜਾਵਾਂਗਾ ਕਿਸੇ ਇੱਕ ਕੈਂਪ 'ਚ, ਰੋਕ ਲੈਣ। ਕਿਸੇ ਕਿਸੇ ਕੈਂਪ ਦੇ ਉੱਤੇ ਸਾਡੇ ਪਾਰਟੀ ਦੇ ਬੜੇ ਬੜੇ ਸੁਨੀਲ ਜਾਖੜ ਜੀ ਚਲੇ ਜਾਣਗੇ, ਕਿਤੇ ਸੁਭਾਸ਼ ਸ਼ਰਮਾ ਚਲੇ ਜਾਏਗਾ, ਰੋਕਣ। ਜਿਨ੍ਹਾਂ ਨੇ ਐਮਪੀ ਦਾ ਚੁਣਾਵ ਲੜਿਆ, ਮੈਂ ਇੱਕ ਨਾ ਕਿਤੇ ਢਿੱਲੋਂ ਸਾਹਿਬ ਨੂੰ ਭੇਜ ਦਿਆਂਗੇ, ਕਿਤੇ ਰਾਣਾ ਸਾਹਿਬ ਚਲੇ ਜਾਣਗੇ, ਕਿਤੇ ਕੇਡੀ ਚਲਾ ਜਾਏਗਾ, ਕਿਤੇ ਸੋਮ ਪ੍ਰਕਾਸ਼ ਜੀ ਚਲੇ ਜਾਣਗੇ। ਆਓ ਨਾ ਸਾਹਮਣੇ ਮੈਦਾਨ 'ਚ, ਵਿਨੀਤ ਨੂੰ ਵੀ ਭੇਜਾਂਗੇ, ਲੜੋ ਨਾ। ਲੇਕਿਨ ਹੋਸ਼ੀਆਂ ਹਰਕਤਾਂ ਕਰਨਾ ਬੰਦ ਕਰੋ, ਸਰਕਾਰ ਸਰਕਾਰ ਦੀ ਤਰ੍ਹਾਂ ਚਲਾਓ। ਐਮਰਜੈਂਸੀ ਨਹੀਂ ਲੱਗੀ ਹੋਈ ਪੰਜਾਬ 'ਚ, ਡੰਡੇ ਦੇ ਰਾਜ ਨਾਲ ਰਾਜ ਨਹੀਂ ਹੁੰਦੇ। ਪ੍ਰਸ਼ਾਸਨ ਦੇ ਅਧਿਕਾਰੀ ਵੀ, ਔਰ ਮੈਂ ਤੁਹਾਡੀ ਜਾਣਕਾਰੀ ਲਈ, ਮੈਂ ਪੂਰੇ ਵੱਡੇ ਅਧਿਕਾਰੀਆਂ ਨੂੰ, ਨਾਂ ਲੈਣਾ ਉਚਿਤ ਨਹੀਂ ਹੈ, ਉਹਨਾਂ ਨੂੰ ਸਰਟੀਫਿਕੇਟ ਤੱਕ ਭੇਜੇ ਨੇ ਜਿਹੜੇ ਲੋਕ ਕੈਂਪ ਲਾ ਰਹੇ ਨੇ ਕਿ ਇਹ ਸੀਐਸਸੀ ਦਾ ਉਹਨਾਂ ਨੇ ਟੈਸਟ ਪਾਸ ਕੀਤਾ ਹੋਇਆ, ਇਹ ਉਹਨਾਂ ਦਾ ਸਰਟੀਫਿਕੇਟ ਹੈ, ਉਹ ਆਥੋਰਾਈਜ਼ ਨੇ 6 ਬੰਦਿਆਂ ਨੂੰ ਅਪਾਇੰਟ ਕਰਨ ਲਈ।
ਅੱਖਾਂ ਬੰਦ ਕਰਕੇ ਬੈਠੇ ਨੇ ਉਹ। ਪਰ ਪੁਲਿਸ ਦਾ ਕੀ ਕੰਮ ਹੈ ਬਈ? ਪੁਲਿਸ ਦਾ ਕੰਮ ਹੈ, ਉਹ ਇਹਨਾਂ ਕੋਲੋਂ ਰੁਕਦਾ ਨਹੀਂ ਪਿਆ ਨਸ਼ਾ। ਪੁਲਿਸ ਦਾ ਕੰਮ ਹੈ ਕਿ ਜਿਹੜੇ ਗੁੰਡਾਗਰਦੀ ਹੈ, ਜਿਹੜੇ ਗੈਂਗਸਟਰ ਨੇ, ਜਿਹੜੇ ਰੰਗਦਾਰੀਆਂ ਨੇ, ਉਹਨਾਂ ਨੂੰ ਰੋਕਣ। ਪੁਲਿਸ ਰੋਕਣ ਤੁਰੀ ਦੀ ਹੈ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ, ਕਿਸਾਨ ਦਾ ਕਾਰਡ ਨਹੀਂ ਬਣਨ ਦੇਣਾ, ਮਜ਼ਦੂਰ ਦਾ ਕਾਰਡ ਨਹੀਂ ਬਣਨ ਦੇਣਾ, ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ, ਇਹਨੂੰ ਲਾਭ ਨਹੀਂ ਲੈਣ ਦੇਣਾ। ਇਹ ਰੁਕਣ ਵਾਲਾ ਨਹੀਂ ਹੈ। ਅਸੀਂ ਲਾਭ ਦੇ ਕੇ ਹਟਾਂਗੇ। ਪੰਜਾਬ ਦੇ ਲੋਕਾਂ ਨਾਲ ਸਾਡੀ ਕਮਿਟਮੈਂਟ ਹੈ ਬੀਜੇਪੀ ਦੀ ਔਰ ਅਸੀਂ ਖੜੇ ਹਾਂ ਉਹਨਾਂ ਦੇ ਨਾਲ।